ਲਓ ਜੀ, ਇੱਕ ਵਾਰ ਫੇਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਮਫਤਲਾਲ ਦੇ 2x2 ਦੇ ਕੱਟ ਪੀਸਿਸ। ਸਾਰੀ ਰਹੂਗੀ ਜੀ ਡਿਜੀਟਲ ਪ੍ਰਿੰਟਿੰਗ। ਕੋਈ ਪੀਸ ਵਿੱਚ ਦੋ ਵੀ ਨੇ ਇੱਕ ਨਾਲ ਦੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਤੁਸੀਂ ਪੂਰਾ ਸੂਟ ਰੈਡੀ ਕਰਨਾ ਉਹ ਵੀ ਹੋਊਗਾ ਜੀ। ਇਹ ਤੁਸੀਂ ਇੱਕ ਪੀਸ ਬਾਏ ਕਰੋਗੇ ਤਾਂ ਤੁਹਾਡਾ 200 ਰੁਪਏ ਦਾ ਲੱਗੂਗਾ ਜੀ। ਜੇ ਤੁਸੀਂ ਦੋ ਪੀਸ ਇਕੱਠੇ ਬਾਏ ਕਰੋਗੇ ਤਾਂ 350 ਰੁਪਏ ਦੇ ਪੈਣਗੇ ਜੀ ਦੋ ਪੀਸ। ਇਹਨਾਂ ਦੀ ਕੱਟ 280 ਹੈ ਜੀ। ਕੋਈ 280 ਦਾ ਪੀਸ ਹੈ, ਕੋਈ 3 ਮੀਟਰ ਦਾ ਪੀਸ ਵੀ ਨਿਕਲੂਗਾ ਜੀ ਵਿੱਚੋਂ। ਜਲਦੀ ਤੋਂ ਜਲਦੀ ਲਈ ਚੱਲੋ ਸਕਰੀਨਸ਼ਾਟ ਜੀ ਤੇ ਆਪਣੇ ਆਰਡਰ ਕਰਵਾਈ ਚੱਲੋ ਜੀ ਬੁੱਕ, ਤੇ ਸਾਡੇ WhatsApp number ਤੇ ਭੇਜੋ ਜੀ ਆਪਣੇ ਸਕਰੀਨਸ਼ਾਟ। ਦੇਖੋ ਜੀ, ਪ੍ਰਿੰਟਿੰਗ ਚੈੱਕ ਕਰੀ ਚੱਲੋ ਸਾਰੇ, ਇੱਕ ਤੋਂ ਇੱਕ ਸੋਹਣੇ ਰੰਗ ਪ੍ਰਿੰਟ ਲੈ ਕੇ ਆਏ ਜੀ ਤੁਹਾਡੇ ਲਈ। ਮਫਤਲਾਲ ਦੇ 2x2 ਦੇ ਕੱਟ ਪੀਸਿਸ ਰਹਿਣ ਵਾਲੇ ਨੇ ਜੀ ਸਾਰੇ। ਦੇਖੋ ਜੀ, ਬਹੁਤ ਹੀ ਸੋਹਣਾ ਸਟੱਫ ਲੈ ਕੇ ਆਏ ਤੁਹਾਡੇ ਲਈ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰੇ ਪਿਆਰੇ ਲੈ ਕੇ ਆਏ ਆ ਜੀ। ਦੇਖੋ, ਬਹੁਤ ਹੀ ਯੂਨੀਕ ਜੀ ਪ੍ਰਿੰਟਿੰਗ ਹੈ ਜੀ ਸਾਰੇ ਕੱਟ ਪੀਸਿਸ ਦੀ। ਅੱਗੇ ਤੋਂ ਅੱਗੇ ਤੁਹਾਡੇ ਲਈ ਹੋਰ ਵੀ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਇਆ ਕਰਾਂਗੇ ਜੀ। ਇਹ ਪੀਸ ਵੀ ਦੇਖੋ ਦੋ ਨੇ ਜੀ, ਕਿਸੇ ਨੇ ਪੂਰਾ ਸੂਟ ਰੈਡੀ ਕਰਨਾ ਹੋਵੇ ਤਾਂ ਵਧੀਆ ਰੈਡੀ ਹੋਊਗਾ ਜੀ। ਦੇਖੋ, ਵੱਡੇ ਪਣੇ ਦੇ ਨੇ ਜੀ ਸਾਰੇ। ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ ਹੈ ਜੀ ਸਾਰੇ ਸ਼ਰਟਸ ਦੀ। ਇੱਕ ਪੀਸ ਬਾਏ ਕਰੋਗੇ ਤਾਂ 200 ਰੁਪਏ ਦਾ ਲੱਗੇਗਾ ਜੀ। ਦੋ ਪੀਸ ਤੁਸੀਂ ਇਕੱਠੇ ਬਾਏ ਕਰੋਗੇ ਤਾਂ 350 ਰੁਪਏ ਦੇ ਲੱਗਣਗੇ ਜੀ। ਕਰੀ ਚੱਲੋ ਜੀ ਆਪਣਾ ਆਪਣਾ ਪਸੰਦ ਦੇ ਹਿਸਾਬ ਨਾਲ ਆਪਣੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾਈ ਚੱਲੋ ਜੀ ਜਲਦੀ ਤੋਂ ਜਲਦੀ ਜੀ। ਦੇਖੋ, ਪ੍ਰਿੰਟਿੰਗ ਤੁਹਾਡੇ ਲਈ ਬਹੁਤ ਸੋਹਣੀ ਲੈ ਕੇ ਆਏ ਆ ਜੀ। ਇੱਕ ਪੀਸ 200 ਦਾ ਤੇ ਦੋ ਪੀਸ ਲਓਗੇ ਇਕੱਠੇ ਤਾਂ 350 ਦੇ। Thank you ਜੀ।